5 ਜੂਨ ਵਰਲਡ ਵਾਤਾਵਰਣ ਦਿਏ ਅੱਜ ਹੀ ਮਨਾ ਰਹੇ ਆ ਕਾਰਪੋਰੇਸ਼ਨੋਂ ਮੇਰਾ ਨਾਮ ਉਤਾਰ ਸਿੰਘ ਆ ਕਾਰਪੋਰੇਸ਼ਨ ਦਾ ਬ੍ਰਾਂਡ ਐਮਬੈਸਡਰ ਆ ਸੱਚ ਭਾਰਤ ਮਿਸ਼ਨ 24 ਵੱਲੋਂ ਜੀ ਅੱਜ ਅਸੀਂ ਗੁਰਨਾਨ ਸਿੰਘ ਜੀ ਦਾ ਜਿਹੜਾ ਨਿਮਿਸ਼ਨ ਆ ਉਹਨੂੰ ਅੱਗੇ ਤੋਰ ਰਹੇ ਆ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਮ ਹੱਤ ਸਾਨੂੰ ਵਾਦ ਵਾਦ ਅੱਜ ਦੇ ਦਿਨ ਜਿੰਨੇ ਵੀ ਅਸੀਂ ਬੂਟੇ ਲਾ ਸਕਦੇ ਹਾਂ ਸਾਨੂੰ ਬੂਟੇ ਲਾ ਕੇ ਤੇ ਗੁਰੂ ਨਾਨਕ ਸਾਹਿਬ ਦੀ ਸੋਚ ਨੂੰ ਕਿ ਵਧਾਉਣਾ ਚਾਹੀਦਾ ਹੈ ਜਿੰਨੇ ਵੀ ਅਸੀਂ ਜੰਗਲ ਲਾ ਲਈਏ ਜਿੰਨੇ ਵੀ ਅਸੀਂ ਬੂਟੇ ਲਾ ਲਈਏ ਤੇ ਅਸੀਂ ਕੋਸ਼ਿਸ਼ ਕਰੀਏ ਵੀ ਵਾਤਾਵਰਨ ਨੂੰ ਬਚਾਉਣ ਵਾਸਤੇ ਥਰਮੋਕੋਲ ਬੰਦ ਕਰੀਏ ਜਿਹੜੇ ਸਾਡੇ ਸਿਹਤ ਲਈ ਨੁਕਸਾਨਦਾਇਕ ਹੈ ਸਾਨੂੰ ਹਾਨੀਕਾਰਕ ਨੇ ਉਹ ਸਾਨੂੰ ਕੈਂਸਰ ਦਿੰਦੇ ਨੇ ਜਦੋਂ ਹੀ ਥਰਮੋਕੋਲ ਦੀ ਕਿਸੇ ਚੀਜ਼ ਦੇ ਵਿੱਚ ਅਹੀਂ ਕੋ ਸਮਾਨ ਪਾਉਂਦੇ ਆ ਗਰਮ ਚੀਜ਼ ਪਾਉਂਦੇ ਆ ਉਹਦੇ ਵਿੱਚ ਜਿਹੜੇ ਨਾ ਵੈਕਸ ਲੱਗੀ ਏ ਜਿਹੜੀ ਲక్ష్ਮੀ ਚੇਅਰ ਹੁੰਦੀ ਏ ਉਹ ਵੈਕਸ ਉਹ ਜੋ ਗੁੱਤ ਕਰ ਕਰ ਚੀਜ਼ ਪਈਦੀ ਹੈ ਨਾ ਤੇ ਉਹ ਜਿਹੜੇ ਉਹਦੇ ਅੰਦਰ ਦਾ ਸਾਨੂੰ ਇੱਕ ਕੰਨ ਛੱਡਦੀ ਜਿਹੜੀ 25 26 ਹਜ਼ਾਰ ਜਗ ਦਾ ਨਿਕਲ ਆਉਂਦੇ ਉਹ ਸਾਨੂੰ ਕੈਨਸਲ ਕਰ ਦਿੰਦੇ ਨੇ ਅਸੀਂ ਅੱਜ ਦੇ ਦਿਵਸ ਤੇ ਲੋਕਾਂ ਨੂੰ ਕਹਿੰਦੇ ਵੀ ਥਰਮੋਕੋਲ ਦਾ ਪ੍ਰਣ ਕਰੋ ਬੰਦ ਕਰਕੇ ਅਸੀਂ ਪੱਤਰਾ ਦੇ ਲਾਈਏ ਪੱਤਰਾ ਦੇ ਲਾਉਣ ਦੇ ਨਾਲ ਸਾਨੂੰ ਜਿਹੜੀ ਉਹਦੀ ਆਰਗੈਨਿਕ ਖੇਤੀ ਬਣ ਜਾਂਦੀ ਏ ਅੱਜ ਅਹੀਂ ਕਾਰਪਨਿਸ਼ ਤੋਂ ਇਹਨਾਂ ਦੇ ਚੀਫ ਸਾਹਿਬ ਵੀ ਆਏ ਸੀਗੇ ਇਹਨਾਂ ਦੇ ਡਾਕਟਰ ਸਾਹਿਬ ਵੀ ਆ ਅੱਜ ਆਹੀ ਰਲ ਕੇ ਸਾਰੇ ਕਲਿਆਰੇ ਦੇ ਵਿੱਚ ਲੋਕਾਂ ਨੂੰ ਹੌਕਾ ਦੇ ਕੇ ਆਏ ਆਂ ਵੀ ਵੱਧ ਤੋਂ ਵੱਧ ਬਾਤਾਂ ਨੂੰ ਬਚਾਉਣ ਵਾਸਤੇ ਜਿੰਨੇ ਵੀ ਬੂਟੇ ਲਾ ਸਕਦੇ ਆ ਲਾਈਏ ਜੇ ਸਾਡੀ ਕਾਰਪੋਰੇਸ਼ਨ ਦੀ ਜਰੂਰਤ ਪਈ ਏ ਜਾਂ ਸਾਡੀ ਜਰੂਰਤ ਪਈ ਹੈ ਬੂਟੇ ਤੁਹਾਨੂੰ ਸਪਲਾਈ ਕਰਾਂਗੇ ਫ੍ਰੀ ਕਰਾਂਗੇ ਬਸ਼ਰਤੇ ਤੁਸੀਂ ਟੋਏ ਪਟੋ ਸਾਨੂੰ ਟੈਲੀਫੋਨ ਕਰ ਦਿਓ ਅਸੀਂ ਟੋਏ ਜਿੰਨੇ ਵਕਤ ਤੁਸੀਂ ਦੇਣਗੇ ਹੁੰਦੇ ਆ ਬੂਟੇ ਪੁੱਟ ਦਿਆਂਗੇ ਕਿੰਨੇ ਚਿਰ ਤੁਸੀਂ ਉਪਰਾਲਾ ਕਰਦੇ ਆ ਰਹੇ ਹੋ ਅਸੀਂ ਤੇ ਜਿਹੜੀ ਸਾਡਾ ਅਸੀਂ ਇਹ ਜਿਹੜੀ ਕਰਨਦੇ ਆ ਅਸੀਂ ਤਾਂ 12 ਸਾਲਾਂ ਤੋਂ ਕਰਨਦੇ ਆ ਅੱਛਾ ਤੇ ਇਹ ਇਹਨਾਂ ਨੇ ਮਹੌਣ ਬ੍ਰਾਂਡ ਵੈਸਟਰ ਬਣਾਇਆ 24 ਦੇ ਵਿੱਚ ਠੀਕ ਹੈ ਤੇ ਉਹ ਨਹੀਂ ਇਹਨਾਂ ਨਾਲ ਰਲ ਕੇ ਜਿੰਨੇ ਵੀ ਵਾਦ ਤੋਂ ਬੂਟੇ ਲਾ ਸਕਦੇ ਹੋਵਾਂਗੇ ਲੋਕਾਂ ਨੂੰ ਪ੍ਰੇਤ ਕਰਾਂਗੇ ਵੀ ਤੁਸੀਂ ਜਿਹੜੇ ਨਥਰ ਮੋਕਲ ਬੰਦ ਕਰ ਦਿਓ ਕਿਉਂਕਿ ਸਰਕਾਰ ਨੇ ਵਨ ਟਾਈਮ ਜੂਸ ਜਿਹੜੀ ਉਹ ਬਤ ਕਰ ਦਿੱਤੀ ਹੈ ਅਸਲ ਸਾ ਆਪਣੀ ਕਿੰਨੇ ਦੇਰੇ ਜੇ ਕੰਮ ਕਰਦੇ ਆ ਅਮ੍ਰਿਤਸਰ ਚ ਕੰਮ ਕਰਦੇ ਕਿ ਅਮ੍ਰਿਤਸਰ ਤੋਂ ਬਾਹਰ ਵੀ ਗਏ ਵੀ ਜਿਹੜਾ ਸਤੇ ਹੀ ਜਾਣਦੇ ਆ ਜਿਸੀਂ ਪਟਾਲਿਆ ਗਏ ਆ ਸਾ ਅਸੀਂ ਇੱਥੇ ਸੜਾ ਲਈ ਗਏ ਸੀ ਅਜਿਹਾ ਤੇ ਸਾਨੂੰ ਕੋਈ ਬੁਲਾਏ ਉੱਥੇ ਜਾਂਦੇ ਆ ਕੰਮ ਕਰਵਾਉਂਦੇ ਆ ਪਰ ਜਿਵੇਂ ਤੁਸੀਂ ਦੱਸਿਆ ਜੀ ਥਰਮਾਕੋਲ ਦਾ ਪ੍ਰਯੋਗ ਬੰਦੋਣਾ ਚਾਹੀਦਾ ਸਰਕਾਰਾਂ ਵੀ ਸਮੇਂ-ਸਮੇਂ ਤੇ ਜਿਹੜਾ ਕਾਨੂੰਨ ਪਾਸ ਕਰਦੀਆਂ ਪਲਾਸਟਿਕ ਥਰਮਾਕੋਲ ਦੀਆਂ ਚੀਜ਼ਾਂ ਬੰਦੇ ਪਰ ਬੰਦ ਹੁੰਦੀਆਂ ਨਹੀਂ ਹੈ ਨਹੀਂ ਜੀ ਉਹ ਗੱਲ ਸੱਚੀ ਹੈ ਜੀ ਤੁਸੀਂ ਮਾਰਕੀਟ ਜਾ ਕੇ ਵੇਖੋ ਇਹ ਲੋਕਾਂ ਨੇ ਆਪਣੇ ਪੈਸੇ ਬਚਾਉਣ ਦੇ ਖਾਤਰ ਪੈਸੇ ਬਣਾਉਣ ਦੇ ਖਾਤਰ ਸਾਨੂੰ ਜ਼ਹਿਰ ਖਵਾ ਰੀਆਂ ਨੇ ਸਰਕਾਰਾਂ ਨੂੰ ਕੋਈ ਕਸਰ ਨਹੀਂ ਸਰਕਾਰ ਚਲਾਣਾ ਵੀ ਕਰਦੀ ਏ ਪਰ ਫਿਰ ਵੀ ਜਦੋਂ ਲੋਕੇ ਸ਼ਿਕਵੇ ਲੱਜ ਜਾਂਦਾ ਹੈ ਪਰ ਅਸੀਂ ਫਿਰ ਵੀ ਜਾਣਦੇ ਆ ਸਫਾਈ ਕਰੰਦੇ ਆ ਅਸੀਂ ਝਾੜੂ ਵੀ ਮਾਰੰਦੇ ਆ ਅਸੀਂ ਪੱਤਰ ਵੀ ਲਾ ਆੰਦੇ ਆ ਉਹਨਾਂ ਨੂੰ ਬੇਨਤੀ ਵੀ ਕਰ ਰਹੇ ਆ ਪੱਤਰ ਵੀ ਲਾਓ ਇਹ ਸਾਡਾ ਪੂਰਾ ਸਜ਼ਾਰ ਰਣਜੀਤ ਸਿੰਘ ਵੀ ਪੂਰਾ ਸਾਥ ਦੇ ਰਹੇ ਨੇ ਚੀਫ ਸੈਂਟਰੀ ਇੰਸਪੈਕਟਰ ਨੇ ਅਸੀਂ ਇਹਨਾਂ ਨਾਲ ਰਲ ਕੇ ਹੁਣ ਜਿਹੜਾ ਆ ਤੱਕ ਮੈਨੂੰ ਬ੍ਰਾਂਡ ਬੈਸਟ ਬਣਾਇਆ ਇਹਨਾਂ ਨੇ ਅਸੀਂ ਪੂਰਾ ਕੰਮ ਕਰਾਂਗੇ ਜੀ ਸਾਡੇ ਨਾਲ ਅੰਮ੍ਰਿਤਸਰ ਦੇ ਪੰਜਾਬ ਹਰੀਆਬਲ ਵਾਲੇ ਵੀ ਜੁੜੇ ਹੋਏ ਨੇ ਅਸੀਂ ਉਹਨਾਂ ਨਾਲ ਰਲ ਕੇ ਬੂਟੇ ਲਾਉਂਦੇ ਆ ਸਾਰੇ ਪੱਤਰ ਲਾਉ ਇਕੱਠੇ ਕਰਨੇ ਆ ਜਿੱਥੇ ਕਿਤੇ ਲੱਗਦਾ ਛਾੜੂ ਮਾਰ ਕੇ ਆਈ ਪੱਤਰ ਇਕੱਠੇ ਕਰ ਦਿੰਦੇ ਆ ਤੇ ਲੋਕਾਂ ਨੂੰ ਬੇਨਤੀ ਕਰਦੇ ਆ ਤੁਹਾਡੇ ਜਰੀਏ ਵੀ ਤੁਸੀਂ ਜਿੱਥੇ ਕਿਤੇ ਹੋ ਸਕਦਾ ਥਰਮੋਕੋਲ ਬੰਦ ਕਰ ਦਿਓ ਕਿਉਂਕਿ ਲੋਕਾਂ ਨੂੰ ਜ਼ਹਿਰ ਖਵਾ ਕੇ ਮੁੜ ਕੇ ਕੈਂਸਰ ਦੇ ਕੈਂਪ ਲਾਉਂਦੇ ਆ ਨਾ ਕਰਿਆ ਕਰੋ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਵੀ ਕੰਮ ਨਾ ਕਰਿਆ ਕਰੋ ਜੀ ਤੁਸੀਂ ਥਰਮੋਕੋਲ ਖਾਂਦੇ ਜੇ ਮੁੜ ਕੇ ਕੈਂਸਰ ਦੇ ਕੈਂਪ ਲਾਉਂਦੇ ਆ ਉਹ ਨਹੀਂ ਚਾਹੀਦਾ ਚੱਟੀ